ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਗੁੱਡੋ ਭਾਗ ਪਹਿਲਾ। ਇਸ ਕਹਾਣੀ ਨੂੰ ਲਿਖਿਆ ਹੈ ਲੇਲਵੀ ਸਰਦਾਰ ਜੀ ਨੇ। ਅੱਜ ਵੀ ਕਾਲਜੇ ਹਾਕ ਪੈਂਦੀ ਹੈ ਜਦੋਂ ਕਦੇ ਹਨੇਰੀ ਰਾਤ ਵਿੱਚ ਹਵਾ ਦਾ ਬੁੱਲਾ ਗਲੀ ਵਾਲਾ ਬੂਹਾ ਖੜਕਾ ਜਾਂਦਾ ਹੈ। ਕਈ ਵਾਰ ਤਾਂ ਮੈਂ ਖੋਲ੍ਹ ਕੇ ਵੀ ਆਉਣੀ ਆਂ ਵੀ ਕਿਧਰੇ ਸੁੱਖਾ ਤਾਂ ਨਹੀਂ ਬੂਹੇ ਆ ਖੜ੍ਹਾ, ਪਰ ਇੰਨੀ ਕਿਸਮਤ ਕਿੱਥੇ ਵੀ ਉਹ ਦੁਬਾਰੇ ਆਵੇ। ਪਤਾ ਨਹੀਂ ਕਿਹੜੇ ਦੇਸ਼ ਚਲਾ ਗਿਆ ਹੁਣ ਤਾਂ। ਘਰ ਦੀ ਛੱਤ ਵੀ ਖਾਣ ਨੂੰ ਪੈਂਦੀ ਆ। ਗੁੱਡੋ ਪੰਮੀ ਨੂੰ ਦੱਸਦੀ ਹੋਈ ਬੋਲੀ। ਨੀ ਪਤਾ ਨਹੀਂ ਕੀ ਹੋਇਆ, ਸੁੱਖਾ ਤਾਂ ਸਾਰੇ ਪਿੰਡ ਦੇ ਬੰਦਿਆਂ ਨਾਲੋਂ ਅਲੱਗ ਤੇ ਸੋਹਣਾ ਸੁਨੱਖਾ ਸਰਦਾਰ ਤੇ ਸਾਰਿਆਂ ਦਾ ਸਤਿਕਾਰ ਕਰਨ ਵਾਲਾ ਸੀ। ਉਹਦੇ ਵਰਗਾ ਤਾਂ ਪਿੰਡ ਵਿੱਚ ਕੋਈ ਹੈ ਹੀ ਨਹੀਂ ਸੀ। ਪਤਾ ਨਹੀਂ ਕੀਹਦੀ ਨਜ਼ਰ ਲੱਗ ਗਈ, ਪਤਾ ਨਹੀਂ ਕਿੱਥੇ ਰੈਣ ਬਸੇਰਾ ਕਰ ਲਿਆ, ਫੁੱਲਾਂ ਵਰਗੀ ਬਹੂ ਨੂੰ ਛੱਡ ਕੇ। ਪੰਮੀ ਮੰਜੇ ਉੱਤੇ ਬੈਠੀ ਬੋਲੀ। ਕਹਿੰਦੀ ਹੁੰਦੀ ਸੀ, ਐਵੇਂ ਨਹੀਂ ਹਰ ਇੱਕ ਦੇ ਕੰਮੀਂ ਲੱਗਿਆ ਕਰ। ਕੰਮ ਕਹਿ ਕੇ ਗਿਆ ਸੀ, ਸ਼ਾਮ ਦੇ ਵੇਲੇ ਕਹਿੰਦਾ ਸੀ ਹੁਣ ਮੁੜ ਆਊਂ। ਮੈਨੂੰ ਤਾਂ ਨਿੰਮੇ ਨੇ ਦੱਸਿਆ ਸੀ। ਮੈਂ ਤਾਂ ਪੇਕੇ ਘਰੇ ਸੀ ਤੇ ਨਿੱਕਾ ਹੋਣ ਵਾਲਾ ਸੀ। ਮੈਂ ਤਾਂ ਇਹੀ ਉਡੀਕ ਵਿੱਚ ਰਹੀ ਕਿ ਅੱਜ ਵੀ ਆਇਆ ਲੈਣ, ਪਰ ਮੇਰਾ ਤਾਂ ਸਾਰਾ ਜਾਪਾ ਹੀ ਲੰਘ ਗਿਆ ਤੇ ਉਹ ਬੌੜਿਆ ਹੀ ਨਾ। ਨੀ ਪਤਾ ਨਹੀਂ ਭੈੜੇ ਨੇ ਕੀਹਦੀ ਨਜ਼ਰ ਲਵਾ ਲਈ। ਕੰਮ 'ਚ ਤਾਂ ਮੂਹਰੇ ਰਹਿੰਦਾ ਸੀ। ਮੈਨੂੰ ਵੀ ਰਾਹ ਵਿੱਚ ਮਿਲਿਆ ਸੀ ਜਦੋਂ ਜਾ ਰਿਹਾ ਸੀ। ਕਹਿੰਦਾ ਸੀ, ਭਰਜਾਈ ਕਦੇ ਗੇੜਾ ਨਹੀਂ ਮਾਰਿਆ। ਗੁੱਡੋ ਯਾਦ ਕਰਦੀ ਸੀ ਤੈਨੂੰ, ਨਾਲੇ ਹੁਣ ਤਾਂ ਮੈਂ ਉਹਨੂੰ ਪੇਕੇ ਛੱਡ ਆਇਆ। ਮਖਿਆ ਚੱਲ ਜਣੇਪੇ ਤੋਂ ਪਹਿਲਾਂ ਪਹਿਲਾਂ ਬੇਬੇ ਨੂੰ ਮਿਲ ਆਊਗੀ। ਕਦੇ-ਕਦੇ ਤਾਂ ਨਿੱਕਾ ਵੀ ਪੁੱਛਣ ਲੱਗਦਾ ਵੀ ਬਾਪੂ ਕਿੱਥੇ ਗਿਆ? ਪਰ ਮੈਂ ਉਹਨੂੰ ਗੱਲਾਂ ਵਿੱਚ ਲਾ ਕੇ ਉਹਦੇ ਸਵਾਲ ਦਾ ਜਵਾਬ ਲੱਭਣ ਲੱਗਦੀ ਆਂ ਤੇ ਕੋਈ ਜਵਾਬ ਨਹੀਂ ਲੱਭਦਾ। ਪਤਾ ਨਹੀਂ ਕੀ ਲਿਖਿਆ ਮੇਰੇ ਤੇ ਨਿੱਕੇ ਦੀ ਕਿਸਮਤ ਵਿੱਚ। ਕਹਿੰਦਾ ਹੁੰਦਾ ਸੀ ਅੰਮ੍ਰਿਤਸਰ ਸਾਹਿਬ ਜਾਵਾਂਗੇ, ਨਿੱਕੇ ਨੂੰ ਥੋੜ੍ਹਾ ਵੱਡਾ ਹੋ ਲੈਣ ਦੇ। ਪਰ ਹੁਣ ਤਾਂ ਨਿੱਕਾ ਵੱਡਾ ਹੋ ਰਿਹਾ ਤੇ ਆਪ ਪਤਾ ਨਹੀਂ ਕਿਹੜੀ ਜੂਹ ਵਿੱਚ ਜਾ ਬੈਠਾ। ਗੁੱਡੋ ਚਾਹ ਪੀਂਦੇ ਹੋਏ ਬੋਲੀ। ਮੈਂ ਸੁਣਿਆ ਤੈਨੂੰ ਸੁੱਖੇ ਨੇ ਕਿਸੇ ਵਿਆਹ ਵਿੱਚ ਦੇਖਿਆ ਸੀ ਤੇ ਉਦੋਂ ਤੋਂ ਹੀ ਤੈਨੂੰ ਪਸੰਦ ਕਰਨ ਲੱਗਾ ਸੀ ਕਿ ਜੇ ਵਿਆਹ ਕਰਾਉਣਾ ਤਾਂ ਗੁੱਡੋ ਨਾਲ ਹੀ ਕਰਵਾਉਣਾ। ਕਹਿੰਦੇ ਤੈਨੂੰ ਚੂੜੀਆਂ ਦੇ ਕੇ ਆਇਆ ਸੀ। ਪੰਮੀ ਚਾਹ ਦੀ ਬਾਟੀ ਰੱਖ ਕੇ ਬੋਲੀ। ਹਾਂ ਅੜੀਏ, ਮੈਂ ਤੇ ਮੇਰੀ ਮਾਸੀ ਦੀ ਕੁੜੀ ਦੇ ਵਿਆਹ 'ਤੇ ਗਈ ਹੋਈ ਸੀ। ਉਦੋਂ ਮੇਰੀ ਉਮਰ ਮਸਾਂ-ਮਸਾਂ ਅਠਾਰਾਂ ਕੁ ਸਾਲ ਦੀ ਸੀ। ਮੈਨੂੰ ਤਾਂ ਪਤਾ ਵੀ ਨਹੀਂ ਸੀ ਕਿ ਕੋਈ ਮੈਨੂੰ ਬਾਜ਼ ਵਾਲੀ ਅੱਖ ਨਾਲ ਤੱਕ ਰਿਹਾ ਹੋਊਗਾ। ਮੈਂ ਤਾਂ ਆਪਣੀ ਮਸਤੀ ਵਿੱਚ ਤੁਰੀ ਫਿਰਦੀ ਸੀ। ਸੁਣ ਰਿਹਾ ਸੀ ਵੀ ਬਰਾਤ ਆ ਗਈ। ਮੈਂ ਵੀ ਭੱਜ ਕੇ ਦੇਖਣ ਲੱਗੀ। ਢੋਲ ਦੇ ਡੱਗੇ 'ਤੇ ਬਹੁਤ ਸਾਰੇ ਗੱਭਰੂ ਨੱਚ ਰਹੇ ਸੀ। ਕੁੜੀਆਂ ਨੇ ਬੂਹਾ ਰੋਕਿਆ ਹੋਇਆ ਸੀ, ਪਰ ਭੀੜ ਹੋਣ ਕਰਕੇ ਮੇਰੇ ਤੋਂ ਉੱਥੇ ਜਾ ਨਹੀਂ ਹੋਇਆ। ਇੰਨੇ ਨੂੰ ਇੱਕ ਨੌਜਵਾਨ ਆਇਆ ਤੇ ਪਾਣੀ ਮੰਗਣ ਲੱਗਿਆ ਤੇ ਮੈਂ ਪਾਣੀ ਵੱਲ ਇਸ਼ਾਰਾ ਕਰਕੇ ਉੱਥੋਂ ਆ ਗਈ। ਲੱਗਦਾ ਇੱਥੋਂ ਦੇ ਲੋਕ ਬੋਲਦੇ ਨਹੀਂ ਜੋ ਇਸ਼ਾਰਿਆਂ ਨਾਲ ਗੱਲਾਂ ਕਰਦੇ ਨੇ, ਕਹਿ ਕੇ ਮੁੰਡੇ ਹੱਸਣ ਲੱਗ ਪਏ। ਇਕੱਠ ਹੋਣ ਕਰਕੇ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ ਸੀ, ਕੋਈ ਕਿੱਧਰ ਫਿਰਦਾ ਸੀ ਤੇ ਕੋਈ ਕਿਧਰੇ। ਮੈਨੂੰ ਲੱਗ ਰਿਹਾ ਸੀ ਕੋਈ ਮੇਰਾ ਪਿੱਛਾ ਕਰ ਰਿਹਾ, ਪਰ ਜਦੋਂ ਮੈਂ ਮੁੜ ਕੇ ਵੇਖਿਆ ਤਾਂ ਪਿੱਛੇ ਕੋਈ ਨਹੀਂ ਸੀ। ਪਰ ਆਵਾਜ਼ ਸੁਣ ਰਹੀ ਸੀ ਕਿ ਸੂਟ ਬਹੁਤ ਸੋਹਣਾ ਲੱਗ ਰਿਹਾ, ਪਰ ਜਦੋਂ ਮੈਂ ਪਿੱਛੇ ਮੁੜ ਕੇ ਵੇਖਦੀ ਤਾਂ ਪਿੱਛੇ ਕੋਈ ਨਾ ਹੁੰਦਾ।
ਥੋੜ੍ਹੇ ਸਮੇਂ ਬਾਅਦ ਉਹ ਉੱਚੀ-ਉੱਚੀ ਹੱਸਣ ਦੀ ਆਵਾਜ਼ ਆਉਣ ਲੱਗਦੀ ਤਾਂ ਦੇਖਿਆ ਇੱਕ ਗੱਭਰੂ ਦੇ ਕੁੜਤੇ 'ਤੇ ਚਾਹ ਡੁੱਲ੍ਹੀ ਹੋਈ ਸੀ। ਉਸ ਦਾ ਅਸਮਾਨੀ ਰੰਗ ਦਾ ਕੁੜਤਾ ਬੁਰੀ ਤਰ੍ਹਾਂ ਖ਼ਰਾਬ ਹੋ ਚੁੱਕਿਆ ਸੀ। ਮੁੰਡਾ ਪਾਣੀ ਲੱਭਦਾ-ਲੱਭਦਾ ਮੇਰੇ ਵੱਲ ਆ ਗਿਆ। ਮੈਨੂੰ ਦੇਖ ਕੇ ਜਿਵੇਂ ਉਹ ਕੁੜਤੇ 'ਤੇ ਹੱਥ ਰੱਖਣ ਲੱਗਿਆ ਹੋਵੇ, ਜਿਵੇਂ ਮੇਰੇ ਕੋਲੋਂ ਲੁਕੋ ਰਿਹਾ ਹੋਵੇ। ਇਹ ਵੇਖ ਕੇ ਮੇਰਾ ਹਾਸਾ ਨਿਕਲ ਗਿਆ ਤੇ ਉਹ ਗੱਭਰੂ ਵੀ ਮੁਸਕਰਾ ਪਿਆ ਤੇ ਪਾਣੀ ਪੁੱਛਣ ਲੱਗਿਆ। ਮੈਂ ਉਹਨੂੰ ਰੁਕਣ ਲਈ ਕਿਹਾ ਤੇ ਪਾਣੀ ਦਾ ਜੱਗ ਭਰ ਕੇ ਲੈ ਕੇ ਆਈ। "ਤੁਹਾਡਾ ਕੁੜਤਾ ਬਹੁਤ ਸੋਹਣਾ।" ਮੈਂ ਜੱਗ ਫੜਾ ਕੇ ਬੋਲੀ। "ਜੀ, ਪਹਿਲਾਂ ਸੋਹਣਾ ਸੀ, ਪਰ ਚਾਹ ਡੁੱਲ੍ਹਣ ਕਰਕੇ ਖ਼ਰਾਬ ਹੋ ਗਿਆ।" ਜੱਗ ਫੜਦਾ ਹੋਇਆ ਉਹ ਮੁੰਡਾ ਬੋਲਣ ਲੱਗਿਆ। "ਕੋਈ ਨਹੀਂ, ਪਾਣੀ ਨਾਲ ਸਾਫ਼ ਹੋਜੂ, ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲਵੋ।" ਮੈਂ ਹੱਸਦੀ ਹੋਈ ਬੋਲੀ। "ਤੁਸੀਂ ਵੀ ਬਹੁਤ ਸੋਹਣੇ ਓ। ਮੈਂ ਤੁਹਾਨੂੰ ਕਦੋਂ ਦਾ ਤੱਕ ਰਿਹਾ ਸੀ, ਪਰ ਤੁਸੀਂ ਖ਼ਿਆਲ ਹੀ ਨਹੀਂ ਕੀਤਾ। ਵੈਸੇ ਤੁਹਾਡਾ ਨਾਂ ਕੀ ਆ?" ਮੁੰਡਾ ਮੈਨੂੰ ਕੁੜਤਾ ਸਾਫ਼ ਕਰਦਾ ਹੋਇਆ ਬੋਲਿਆ। "ਗੁੱਡੋ, ਤੂੰ ਕਿੱਧਰ ਫਿਰਦੀ ਆਂ? ਮਾਸੀ ਤੇਰੇ ਤੋਂ ਚਾਬੀਆਂ ਮੰਗ ਰਹੀ ਆ।" ਜਦੋਂ ਮੈਨੂੰ ਆਵਾਜ਼ ਵੱਜੀ ਤਾਂ ਮੈਂ ਆਵਾਜ਼ ਸੁਣ ਕੇ ਭੱਜ ਗਈ। ਮੈਂ ਚਾਬੀਆਂ ਲੈ ਕੇ ਆ ਰਹੀ ਸੀ ਤੇ ਮੇਰਾ ਧਿਆਨ ਉਸ ਗੱਭਰੂ ਵੱਲ ਪਤਾ ਨਹੀਂ ਕਿਉਂ ਜਾ ਰਿਹਾ ਸੀ ਤੇ ਸੋਚ ਕੇ ਹਾਸਾ ਆਈ ਜਾਂਦਾ ਸੀ ਕਿ ਕਿਵੇਂ ਉਹ ਦੋਵੇਂ ਹੱਥਾਂ ਨਾਲ ਚਾਹ ਦੇ ਦਾਗ ਮੇਰੇ ਕੋਲੋਂ ਲੁਕੋ ਰਿਹਾ ਸੀ। ਮੈਂ ਮਾਸੀ ਵੱਲ ਜਾ ਰਹੀ ਸੀ ਤੇ ਮੇਰੀ ਨਜ਼ਰ ਦੁਬਾਰੇ ਉਸ ਗੱਭਰੂ 'ਤੇ ਪਈ। ਉਹ ਵੀ ਲੱਗ ਰਿਹਾ ਸੀ ਜਿਵੇਂ ਮੈਨੂੰ ਹੀ ਉਡੀਕ ਰਿਹਾ ਸੀ। ਉਸਨੇ ਮੈਨੂੰ ਪਾਣੀ ਦਾ ਖਾਲੀ ਜੱਗ ਦਿਖਾ ਕੇ ਪਾਣੀ ਲਿਆਉਣ ਦਾ ਇਸ਼ਾਰਾ ਕੀਤਾ। ਇਹ ਵੇਖ ਕੇ ਮੈਨੂੰ ਹਾਸਾ ਵੀ ਆ ਰਿਹਾ ਸੀ ਤੇ ਤਰਸ ਵੀ ਕਿ ਵਿਚਾਰੇ ਦਾ ਵਿਆਹ ਖ਼ਰਾਬ ਹੋ ਗਿਆ। "ਨੀ ਗੁੱਡੋ, ਕਿੱਧਰ ਤੁਰੀ ਫਿਰਦੀ ਆਂ? ਮੈਂ ਤਾਂ ਤੈਨੂੰ ਕਦੋਂ ਦੀ ਲੱਭਦੀ ਫਿਰਦੀ ਆਂ। ਆਹ ਲੈ ਚਾਬੀਆਂ ਦੇ, ਮੈਂ ਕੱਪੜਾ ਲੀੜਾ ਕੱਢਣਾ, ਨਾਲੇ ਤੂੰ ਮੇਰੇ ਨਾਲ ਚੱਲ, ਕੱਪੜੇ ਕਢਵਾ ਦੇਵੀਂ।" ਮੇਰੀ ਮਾਸੀ ਚਾਬੀਆਂ ਫੜਦੀ ਹੋਈ ਬੋਲੀ। ਮੈਂ ਵੀ ਮਾਸੀ ਨਾਲ ਤੁਰ ਪਈ ਤੇ ਕੱਪੜੇ ਕੱਢਣ ਲੱਗ ਪਈਆਂ। ਇੰਨੇ ਨੂੰ ਮੈਨੂੰ ਉਸ ਗੱਭਰੂ ਦਾ ਖ਼ਿਆਲ ਆਇਆ ਤੇ ਮੈਂ ਮਾਸੀ ਕੋਲੋਂ ਅੱਖ ਬਚਾ ਕੇ ਭੱਜ ਆਈ, ਪਰ ਜਦ ਆ ਕੇ ਵੇਖਿਆ ਤੇ ਉਹ ਗੱਭਰੂ ਉੱਥੇ ਨਹੀਂ ਸੀ। ਮੈਂ ਆਪਣੇ ਹੱਥ ਪਾਣੀ ਦੀ ਬਾਲਟੀ ਲੈ ਕੇ ਖੜ੍ਹੀ ਸੀ ਤੇ ਦੇਖ ਰਹੀ ਸੀ ਕਿ ਉਹ ਕਿੱਧਰ ਗਿਆ। ਜਦ ਮੈਨੂੰ ਉਹ ਨਾ ਦਿਸਿਆ ਤਾਂ ਮੈਂ ਵਾਪਸ ਮੁੜ ਆਈ ਤੇ ਮਗਰੋਂ ਆਵਾਜ਼ ਆਈ, "ਗੁੱਡੋ, ਬਹੁਤ ਸਮਾਂ ਲਗਾ ਦਿੱਤਾ ਤੇ ਮੈਂ ਉਡੀਕ ਰਿਹਾ ਸੀ ਕਿ ਹੁਣ ਵੀ ਆਈ ਪਾਣੀ ਲੈ ਕੇ। ਉਡੀਕ ਕਰਦਾ ਕਰਦਾ ਫਿਰ ਮੈਂ ਰੋਟੀ ਖਾਣ ਚਲਾ ਗਿਆ। ਭੁੱਖ ਬਹੁਤ ਲੱਗੀ ਸੀ। ਚੱਲ ਸ਼ੁਕਰ ਆ ਤੂੰ ਮੁੜ ਆਈ। ਲੈ ਪਾਣੀ ਦਾ ਜੱਗ ਭਰ, ਮੈਂ ਕੁੜਤਾ ਸਾਫ਼ ਕਰ ਲਵਾਂ।" ਮੈਂ ਵਾਪਸ ਮੁੜ ਕੇ ਵੇਖਿਆ ਤਾਂ ਉਹੀ ਗੱਭਰੂ ਖੜ੍ਹਾ ਸੀ। ਮੈਂ ਜੱਗ ਫੜ ਕੇ ਪਾਣੀ ਦਾ ਭਰ ਦਿੱਤਾ ਤੇ ਮੈਂ ਪਾਣੀ ਵਾਲਾ ਜੱਗ ਫੜਾਉਣ ਲੱਗੀ ਤਾਂ ਅੱਗੋਂ ਆਵਾਜ਼ ਆਈ ਕਿ ਤੁਸੀਂ ਪਾਣੀ ਪਾ ਦੇਵੋ, ਮੈਂ ਦੋਵੇਂ ਹੱਥਾਂ ਨਾਲ ਦਾਗ ਸਾਫ਼ ਕਰ ਲਵਾਂਗਾ। ਮੈਂ ਚੁੱਪ ਸੀ ਤੇ ਪਾਣੀ ਪਾਉਣ ਲੱਗੀ, ਨਾਲੇ ਸੋਚ ਰਹੀ ਸੀ ਕਿ ਇਹਦੇ ਨਾਲ ਕਿਉਂ ਗੱਲੀਂ ਲੱਗ ਪਈ, ਜੇ ਕਿਸੇ ਨੇ ਵੇਖ ਲਿਆ ਤਾਂ ਮੈਨੂੰ ਕੀ ਕਹਿਣਗੇ। ਮੈਂ ਇੱਕਦਮ ਆਪਦਾ ਮੂੰਹ ਲੁਕੋ ਲਿਆ। "ਤੁਸੀਂ ਸੋਹਣੇ ਬਹੁਤ ਓ ਜੀ। ਹੁਣ ਤਾਂ ਮੈਂ ਦੇਖ ਲਿਆ ਤੁਹਾਨੂੰ, ਮੂੰਹ ਨਾ ਲੁਕੋਵੋ। ਕੋਈ ਕੁਝ ਨਹੀਂ ਕਹੇਗਾ, ਮੈਂ ਹੈਗਾਂ।
ਜੇ ਕੋਈ ਕੁਝ ਕਹਿ ਗਿਆ ਤਾਂ ਸੁੱਖਾ ਸਿਉਂ ਆਪੇ ਦੇਖ ਲਊ।
ਜੀ ਇਹ ਸੁੱਖਾ ਸਿਉਂ ਕੌਣ ਆ? ਸਾਡੇ ਤਾਂ ਕੋਈ ਜਾਣਦਾ ਨਹੀਂ ਉਹਨਾਂ ਨੂੰ। ਮੈਂ ਪਾਣੀ ਪਾਉਂਦੀ ਨੇ ਪੁੱਛਿਆ। ਜੀ ਮੇਰਾ ਨਾਂ ਹੈ ਸੁੱਖਾ ਸਿੰਘ, ਮੈਂ ਹਾਂ।
ਅੱਛਾ ਜੀ, ਸੋਹਣਾ, ਮੈਂ ਪਾਣੀ ਪਾਉਂਦੀ ਹੋਈ ਬੋਲੀ। ਹਾਂਜੀ, ਤੁਹਾਡਾ ਨਾਮ ਵੀ ਸੋਹਣਾ ਹੈ ਤੇ ਤੁਸੀਂ ਆਪਣੇ ਨਾਮ ਤੋਂ ਵੀ ਸੋਹਣੇ ਹੋ। ਚਲੋ ਜੀ, ਹੋ ਗਿਆ ਤੁਹਾਡਾ ਕੁੜਤਾ ਸਾਫ਼, ਹੁਣ ਮੈਂ ਜਾਨਾਂ, ਮੈਂ ਬਾਲਟੀ ਚੁੱਕ ਕੇ ਬੋਲੀ। ਹਾਂਜੀ, ਸ਼ੁਕਰੀਆ, ਤੁਸੀਂ ਮੇਰੀ ਮਦਦ ਕੀਤੀ, ਸੁੱਖਾ ਜੱਗ ਫੜਾਉਂਦਾ ਹੋਇਆ ਬੋਲਿਆ। ਮੈਂ ਜੱਗ ਫੜ ਰਹੀ ਸੀ, ਸੁੱਖੇ ਨੇ ਮੇਰੇ ਹੱਥ 'ਤੇ ਆਪਣਾ ਹੱਥ ਰੱਖ ਦਿੱਤਾ ਤੇ ਮੈਂ ਜਲਦੀ ਨਾਲ ਆਪਣਾ ਹੱਥ ਪਾਸੇ ਕੀਤਾ ਤੇ ਉੱਥੋਂ ਤੁਰਨ ਲੱਗੀ। ਗੁੱਡੋ, ਇੱਕ ਵਾਰੀ ਮੂੰਹ ਤਾਂ ਦਿਖਾ ਜਾ ਜਾਂਦੀ ਹੋਈ, ਸੁੱਖਾ ਬੋਲਿਆ। ਮੈਂ ਵੀ ਦੋਵੇਂ ਅੱਖਾਂ ਨਾਲ ਟੀਰ ਕੱਢ ਕੇ ਉਹਦੇ ਵੱਲ ਮੂੰਹ ਕੀਤਾ ਤੇ ਉੱਥੋਂ ਭੱਜ ਆਈ। ਮੈਂ ਘਰ ਵੱਲ ਹੱਸਦੀ ਆ ਰਹੀ ਸੀ ਤੇ ਮੈਨੂੰ ਰਾਹ ਵਿੱਚ ਮੇਰੀ ਸਹੇਲੀ ਮਿਲੀ ਤੇ ਹੱਸਦੀ ਹੋਈ ਕਹਿਣ ਲੱਗੀ, ਗੁੱਡੋ, ਕੌਣ ਸੀ ਉਹ ਮੁੰਡਾ ਜਿਹਦੇ ਕੱਪੜੇ ਤੂੰ ਸਾਫ਼ ਕਰਵਾ ਰਹੀ ਸੀ? ਵੈਸੇ ਸੋਹਣਾ ਸੀ, ਦੋਵੇਂ ਤੁਸੀਂ ਬੜੇ ਸੋਹਣੇ ਲੱਗ ਰਹੇ ਸੀ। ਮੈਨੂੰ ਵੀ ਦੱਸ ਦਿਓ ਕੀ ਕਹਿ ਰਿਹਾ ਸੀ ਉਹ ਤੈਨੂੰ? ਲੈ, ਵਿਚਾਰੇ ਦੇ ਕੱਪੜਿਆਂ 'ਤੇ ਚਾਹ ਡੁੱਲ੍ਹ ਗਈ ਸੀ। ਉਹਨੇ ਤਾਂ ਮੇਰੇ ਤੋਂ ਪਾਣੀ ਮੰਗਿਆ ਸੀ ਕੁੜਤਾ ਸਾਫ਼ ਕਰਨ ਲਈ ਤੇ ਮੈਂ ਉਹਨੂੰ ਪਾਣੀ ਦੇਣ ਚਲੀ ਗਈ ਸੀ। ਹੋਰ ਦੱਸ ਕੀ ਕਹਿਣਾ ਸੀ ਉਹਨੇ? ਚੱਲ ਛੱਡ, ਮੈਨੂੰ ਰੋਟੀ ਦੀ ਭੁੱਖ ਲੱਗੀ ਆ, ਚੱਲ ਆਪਾਂ ਦੋਵੇਂ ਖਾ ਆਈਏ। ਲੈ ਮੈਂ ਤਾਂ ਖਾ ਆਈ, ਜਦ ਤੂੰ ਉਸ ਮੁੰਡੇ ਨਾਲ ਗੱਲਾਂ ਲੱਗੀ ਹੋਈ ਸੀ, ਉਦੋਂ ਤਾਂ ਤੂੰ ਸਾਰਾ ਕੁਝ ਭੁੱਲੀ ਫਿਰਦੀ ਸੀ ਵੀ ਰੋਟੀ ਵੀ ਖਾਣੀ ਆ ਜਾਂ ਕੋਈ ਦੇਖ ਤਾਂ ਨਹੀਂ ਰਿਹਾ, ਵੀ ਕੋਈ ਕੀ ਕਹੂ ਬਿਨਾਂ ਜਾਣ ਪਛਾਣ ਵਾਲੇ ਮੁੰਡੇ ਨਾਲ ਗੱਲਾਂ ਕਰੀ ਜਾਂਦੀ ਆ। ਚੱਲ ਛੱਡ ਹੁਣ, ਖਾ ਆਵੀਂ ਰੋਟੀ, ਮੈਨੂੰ ਮਾਸੀ ਬੁਲਾ ਰਹੀ ਆ, ਕਹਿੰਦੀ ਹੋਈ ਮਣੀ ਬੋਲੀ। ਸੱਚ ਦੱਸ, ਮੈਨੂੰ ਕਿਸੇ ਨੇ ਵੇਖਿਆ ਤਾਂ ਨਹੀਂ ਸੁੱਖੇ ਨਾਲ? ਮੈਂ ਉਸ ਨੂੰ ਪੁੱਛਣ ਲੱਗੀ। ਨਹੀਂ ਨਹੀਂ, ਕਿਸੇ ਨੇ ਨਹੀਂ ਦੇਖਿਆ, ਇੰਨੇ ਰੌਲੇ ਰੱਪੇ ਦੇ ਵਿੱਚ ਕਿਸੇ ਨੂੰ ਕੀ ਪਤਾ ਲੱਗਦਾ ਵੀ ਕੋਈ ਕੀ ਕਰਦਾ ਫਿਰਦਾ। ਚੱਲ ਹੁਣ ਰੋਟੀ ਖਾ, ਨਹੀਂ ਤਾਂ ਚੱਕ ਦੇਣੀਆਂ ਨੇ ਰੋਟੀਆਂ ਉੱਥੋਂ। ਮੈਨੂੰ ਇਹ ਸੁਣ ਕੇ ਖੁਸ਼ੀ ਹੋਈ ਜਦੋਂ ਮਣੀ ਨੇ ਕਿਹਾ ਕਿ ਕੌਣ ਦੇਖਦਾ ਏ ਇੰਨੇ ਟੋਲੇ ਵਿੱਚ। ਮਣੀ ਨੂੰ ਮੈਂ ਕਿਹਾ ਕਿ ਚੱਲ ਮੇਰੇ ਨਾਲ, ਮੈਂ ਇਕੱਲੀ ਰਹਿ ਗਈ, ਤੂੰ ਮੇਰੇ ਕੋਲ ਬਹਿ ਜੀਂ। ਮੈਂ ਮਣੀ ਦੀ ਬਾਂਹ ਫੜਦੀ ਹੋਈ ਬੋਲੀ। ਲੈ, ਇਕੱਲੀ ਕਿਉਂ ਬੁਲਾ ਰਹੀ ਆਂ? ਸੁੱਖੇ ਨੂੰ ਕਹਿ ਦੇ ਆ ਜਾ ਰੋਟੀ ਖਾ ਲੈਂਦੇ ਆਂ, ਉਹਨੂੰ ਵੀ ਭੁੱਖ ਲੱਗੀ ਹੋਣੀ ਆ, ਮਣੀ ਮੈਨੂੰ ਛੇੜਦੀ ਹੋਈ ਬੋਲੀ। ਤਾਂ ਅੱਗੋਂ ਮੈਂ ਵੀ ਕਹਿ ਦਿੱਤਾ, ਬੁਲਾ ਤਾਂ ਲੈਂਦੀ, ਉਹਨੇ ਤਾਂ ਖਾ ਵੀ ਲਈ ਸੀ ਰੋਟੀ, ਜੇ ਨਾ ਖਾਈ ਹੁੰਦੀ ਤਾਂ ਜ਼ਰੂਰ ਬੁਲਾਉਂਦੀ। ਅਸੀਂ ਦੋਵੇਂ ਹੱਸਦੀਆਂ ਹੋਈਆਂ ਰੋਟੀ ਖਾਣ ਲਈ ਚਲੀਆਂ ਗਈਆਂ। ਜਦੋਂ ਅੱਗੇ ਜਾ ਕੇ ਵੇਖਿਆ, ਸੁੱਖਾ ਆਪਣੇ ਵੈਲੀਆਂ ਵਿੱਚ ਖੜ੍ਹਾ ਸੀ ਤੇ ਮਣੀ ਨੇ ਹੌਲੇ ਜਿਹੇ ਮੇਰੇ ਕੰਨ ਵਿੱਚ ਕਿਹਾ, ਆਹ ਖੜ੍ਹਾ ਨੀ ਤੇਰਾ ਰਾਂਝਾ। ਮੈਂ ਮਣੀ ਨੂੰ ਕਿਹਾ, ਚੁੱਪ ਕਰ ਲਾ, ਕੋਈ ਸੁਣ ਨਾ ਲਵੇ। ਮੈਂ ਰੋਟੀ ਖਾਣ ਜਾ ਰਹੀ ਸੀ, ਮਣੀ ਸੁੱਖੇ ਦੀ ਤਾਰੀਫ਼ ਕਰਨ ਲੱਗ ਪਈ। ਦੇਖ ਅੜੀਏ, ਤੇਰਾ ਸੁੱਖਾ ਤਾਂ ਸਾਰੇ ਪਿੰਡ ਨਾਲੋਂ ਸੋਹਣਾ, ਸਾਰਿਆਂ ਵਿੱਚੋਂ ਉਹੀ ਇਕੱਲਾ ਖੜ੍ਹਿਆ ਨਜ਼ਰ ਆ ਰਿਹਾ, ਨਾਲੇ ਵੇਖ ਉਹ ਵੀ ਤੇਰੇ ਵੱਲ ਵੇਖ ਕੇ ਹੱਸੀ ਜਾਂਦਾ। ਮੈਂ ਨਹੀਂ ਵੇਖਣਾ ਨੀ, ਐਵੇਂ ਨਾ ਤੂੰ ਐਵੇਂ ਬੋਲੀ ਚੱਲ, ਚੁੱਪ ਕਰਕੇ ਮੈਨੂੰ ਰੋਟੀ ਖਾ ਲੈਣ ਦੇ, ਮੈਂ ਰੋਟੀ ਚੱਕਦੀ ਹੋਈ ਬੋਲੀ। ਮੈਂ ਰੋਟੀ ਖਾਣ ਲੱਗ ਗਈ ਤੇ ਮੈਨੂੰ ਅਜੀਬ ਜਿਹਾ ਮਹਿਸੂਸ ਹੋ ਰਿਹਾ ਸੀ। ਮਣੀ ਦੁਬਾਰਾ ਬੋਲਣ ਲੱਗ ਪਈ, ਦੇਖ ਨੀ, ਸੁੱਖਾ ਆਪਣੇ ਵੱਲ ਹੀ ਆ ਰਿਹਾ।
ਮੈਂ ਤਾਂ ਜਾ ਰਹੀ ਆਂ, ਤੂੰ ਆਪੇ ਆ ਜਾਈਂ ਰੋਟੀ ਖਾ ਕੇ।" ਇਹ ਸੁਣ ਕੇ ਜਦੋਂ ਮੈਂ ਸੁੱਖੇ ਵੱਲ ਵੇਖਣ ਲੱਗੀ ਤਾਂ ਉਹ ਮੈਨੂੰ ਵੇਖ ਕੇ ਹੱਸ ਰਿਹਾ ਸੀ। ਮੈਂ ਵੇਖ ਕੇ ਨਜ਼ਰਾਂ ਹੇਠਾਂ ਕਰ ਲਈਆਂ ਤੇ ਜਲਦੀ ਨਾਲ ਰੋਟੀ ਖਾਣ ਲੱਗ ਪਈ। ਥੋੜ੍ਹੇ ਸਮੇਂ ਬਾਅਦ ਵੇਖਿਆ ਤਾਂ ਸੁੱਖਾ ਮੇਰੇ ਲਈ ਪਾਣੀ ਲੈ ਕੇ ਮੇਰੇ ਕੋਲ ਖੜ੍ਹਾ ਸੀ। "ਹੌਲੀ ਖਾਓ ਜੀ ਰੋਟੀ, ਕਿਧਰੇ ਗਲ ਵਿੱਚ ਬੁਰਕੀ ਨਾ ਫਸ ਜਾਵੇ, ਤੇ ਆਹ ਲਓ ਪਾਣੀ।" ਸੁੱਖਾ ਪਾਣੀ ਦਾ ਗਲਾਸ ਰੱਖਦਾ ਹੋਇਆ ਬੋਲਿਆ। ਮੈਂ ਰੋਟੀ ਖਾਣ ਤੋਂ ਬਾਅਦ ਅੰਦਰ ਵੱਲ ਨੂੰ ਆ ਗਈ, ਪਰ ਮੈਨੂੰ ਸੁੱਖੇ ਦਾ ਚੇਤਾ ਮੁੜ-ਮੁੜ ਕੇ ਆਈ ਜਾਂਦਾ ਸੀ ਤੇ ਚਾਹ ਨਾਲ ਲਿੱਬੜੇ ਹੋਏ ਕੁੜਤੇ ਨੂੰ ਲੁਕਾਉਂਦੇ ਹੋਏ ਦਾ ਹਾਸਾ ਵੀ ਯਾਦ ਆ ਰਿਹਾ ਸੀ। ਪਤਾ ਨਹੀਂ ਕਿਉਂ ਐਵੇਂ ਲੱਗ ਰਿਹਾ ਸੀ ਕਿ ਸੁੱਖਾ ਮੈਨੂੰ ਕੁਝ ਕਹਿਣਾ ਚਾਹੁੰਦਾ ਹੋਵੇ। ਮੈਂ ਇੱਧਰ ਸੁੱਖੇ ਬਾਰੇ ਸੋਚਦੀ ਰਹੀ ਤੇ ਉੱਧਰ ਭੈਣ ਦੇ ਅਨੰਦ ਕਾਰਜ ਵੀ ਹੋ ਗਏ ਸੀ। ਮੈਨੂੰ ਤਾਂ ਉਹਨਾਂ ਦੇ ਅਨੰਦ ਕਾਰਜ ਦਾ ਹੀ ਪਤਾ ਲੱਗਿਆ ਤੇ ਇੱਥੇ ਮਣੀ ਆ ਕੇ ਫੇਰ ਛੇੜਨ ਲੱਗ ਪਈ ਕਿ ਤੂੰ ਇੱਥੇ ਬੈਠੀ ਆਂ, ਉੱਧਰ ਭੈਣ ਦੇ ਅਨੰਦ ਕਾਰਜ ਵੀ ਹੋ ਗਏ। ਮੈਨੂੰ ਤੇ ਲੱਗਦਾ ਤੇਰਾ ਵੀ ਦਿਲ ਕਰ ਰਿਹਾ ਅੱਜ ਅਨੰਦ ਕਾਰਜ ਕਰਵਾਉਣ ਨੂੰ, ਤਾਂ ਹੀ ਇਕੱਲੀ ਬੈਠੀ ਆਂ। ਸੱਚ ਕੀ ਕਹਿੰਦਾ ਤੇਰਾ ਸੁੱਖਾ?" ਮਣੀ ਮੇਰੇ ਕੋਲ ਬੈਠਦੀ ਹੋਈ ਬੋਲੀ। ਮੈਂ ਕੁਝ ਵੀ ਬੋਲ ਨਾ ਸਕੀ ਤੇ ਮਣੀ ਦੀ ਗੱਲ ਸੁਣ ਕੇ ਮੈਂ ਵੀ ਹੱਸ ਪਈ। ਮੈਂ ਮਣੀ ਨੂੰ ਕਿਹਾ ਕਿ ਚੱਲ ਭੈਣ ਕੋਲ ਚੱਲਦੇ ਹਾਂ। ਇਹ ਕਹਿ ਕੇ ਅਸੀਂ ਭੈਣ ਕੋਲ ਚਲੀਆਂ ਗਈਆਂ ਤੇ ਜਦੋਂ ਮੈਂ ਜਾ ਕੇ ਵੇਖਿਆ ਤਾਂ ਸੁੱਖਾ ਵੀ ਉੱਥੇ ਹੀ ਖੜ੍ਹਾ ਸੀ। ਮੈਂ ਸੁੱਖੇ ਵੱਲ ਵੇਖ ਕੇ ਨੀਵੀਂ ਪਾ ਲਈ। ਸੁੱਖਾ ਵੀ ਜਿਵੇਂ ਕੁਝ ਕਹਿਣਾ ਚਾਹੁੰਦਾ ਸੀ। ਮੈਂ ਭੈਣ ਕੋਲ ਜਾ ਕੇ ਬੈਠ ਗਈ, ਪਰ ਮੇਰੇ ਤੋਂ ਤਾਂਹ ਨੂੰ ਨਹੀਂ ਸੀ ਵੇਖਿਆ ਜਾ ਰਿਹਾ। ਮੈਂ ਉੱਪਰ ਵੱਲ ਨੂੰ ਵੇਖਿਆ ਤਾਂ ਸੁੱਖਾ ਮੇਰੇ ਵੱਲ ਹੀ ਵੇਖ ਰਿਹਾ ਸੀ। ਸੁੱਖੇ ਨੇ ਮੈਨੂੰ ਵੇਖ ਕੇ ਥੋੜ੍ਹਾ ਜਿਹਾ ਹਾਸਾ ਹੱਸਿਆ। ਮੈਂ ਵੀ ਉਸ ਦੀ ਤਰ੍ਹਾਂ ਹੱਸ ਕੇ ਨੀਵੀਂ ਪਾ ਲਈ। ਹੁਣ ਅਸੀਂ ਉੱਥੋਂ ਕਮਰੇ ਵੱਲ ਆ ਰਹੇ ਸੀ ਕਿ ਸੁੱਖੇ ਨੇ ਹੌਲੀ ਜਿਹੀ ਇਸ਼ਾਰਾ ਕੀਤਾ, ਜਿਵੇਂ ਉਹ ਕਹਿ ਰਿਹਾ ਹੋਵੇ ਕਿ ਰੁਕ ਜਾਓ। ਅਸੀਂ ਉੱਥੋਂ ਤੁਰਨ ਲੱਗੇ। ਸੁੱਖੇ ਨੇ ਮੇਰੇ ਵੱਲ ਆ ਕੇ ਕਿਹਾ ਕਿ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਇਹ ਸੁਣ ਕੇ ਮੈਂ ਉੱਥੋਂ ਆ ਗਈ, ਪਰ ਮੈਨੂੰ ਸੁੱਖੇ ਦੁਆਰਾ ਕੀਤਾ ਇਸ਼ਾਰਾ ਹੀ ਵਾਰੀ-ਵਾਰੀ ਯਾਦ ਆ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਕਿ ਜਿਵੇਂ ਮੈਂ ਕਿਧਰੇ ਗੁਆਚ ਗਈ ਹੋਵਾਂ। ਮੈਨੂੰ ਹਰ ਥਾਂ ਸੁੱਖਾ ਹੀ ਦਿਖਾਈ ਦੇ ਰਿਹਾ ਸੀ। ਥੋੜ੍ਹੇ ਸਮੇਂ ਬਾਅਦ ਮੇਰੇ ਕੋਲ ਮਣੀ ਆਈ ਤੇ ਹੱਸਦੀ-ਹੱਸਦੀ ਕਹਿਣ ਲੱਗੀ, "ਗੁੱਡੋ, ਤੈਨੂੰ ਬਾਹਰ ਸੁੱਖਾ ਬੁਲਾ ਰਿਹਾ ਕਿ ਮੈਂ ਗੁੱਡੋ ਨਾਲ ਗੱਲ ਕਰਨੀ ਆ, ਉਹਨੂੰ ਸੁਨੇਹਾ ਲਾ ਦੇ।" ਆਹ ਕੀ ਕਹਿ ਰਹੀ ਆਂ ਮਣੀ, ਮੈਂ ਨਹੀਂ ਜਾਣਾ। ਕਿਧਰੇ ਜੇ ਕਿਸੇ ਨੇ ਵੇਖ ਲਿਆ ਤੇ ਮੈਨੂੰ ਕੀ ਕਹੂ? ਨਾਲੇ ਜੇ ਉਹਨੇ ਗੱਲ ਕਰਨੀ ਆ ਤਾਂ ਇੱਥੇ ਆ ਜੇ। ਜੇ ਕਿਸੇ ਨੇ ਵੇਖ ਲਿਆ ਤਾਂ ਮੇਰਾ ਜਲੂਸ ਨਿਕਲ ਜੂ, ਘਰਦੇ ਕੀ ਕਹਿਣਗੇ ਵੀ ਇਹਨੂੰ ਕੋਈ ਸ਼ਰਮ ਹੀ ਨਹੀਂ। ਮੈਂ ਨਹੀਂ ਜਾਣਾ ਕਿਸੇ ਕੋਲ। ਲੈ, ਤੂੰ ਤਾਂ ਐਵੇਂ ਹੀ ਡਰ ਰਹੀ ਆਂ, ਇੰਨੇ ਇਕੱਠ ਵਿੱਚ ਤੈਨੂੰ ਕੋਈ ਨਹੀਂ ਵੇਖਦਾ। ਜੇ ਮੈਂ ਹੁੰਦੀ ਤੇਰੀ ਜਗ੍ਹਾ ਤਾਂ ਮੈਂ ਕਦੋਂ ਦੀ ਚਲੀ ਜਾਣਾ ਸੀ।
ਮੈਂ ਮਣੀ ਨਾਲ ਬੋਲਦੀ ਹੋਈ ਅੰਦਰ ਆ ਬੈਠੀ। ਮੈਨੂੰ ਹੁਣ ਵੀ ਸੁੱਖੇ ਦਾ ਖ਼ਿਆਲ ਆਈ ਜਾ ਰਿਹਾ ਸੀ ਕਿ ਉਹ ਮੈਨੂੰ ਹੀ ਕਿਉਂ ਬੁਲਾ ਰਿਹਾ ਹੈ, ਪਰ ਇਸ ਵਿੱਚ ਉਹ ਇਕੱਲਾ ਸੀ, ਸਗੋਂ ਮੇਰਾ ਵੀ ਅੰਦਰ ਉਸ ਨਾਲ ਸਹਿਮਤ ਸੀ। ਮੈਨੂੰ ਵੀ ਸੁੱਖਾ ਹੀ ਯਾਦ ਆਈ ਜਾ ਰਿਹਾ ਸੀ। ਮੈਂ ਜਦ ਵੀ ਕਿਸੇ ਕੰਮ ਲਈ ਬਾਹਰ ਅੰਦਰ ਜਾਂਦੀ ਤਾਂ ਲੱਗਦਾ ਕਿ ਸੁੱਖਾ ਮੇਰੇ ਨਾਲ-ਨਾਲ ਤੁਰ ਰਿਹਾ ਹੈ, ਪਰ ਜਦੋਂ ਮੈਂ ਉਸ ਸੁਪਨੇ ਤੋਂ ਬਾਹਰ ਆ ਕੇ ਵੇਖਦੀ ਤਾਂ ਮੇਰਾ ਭੁਲੇਖਾ ਹੀ ਹੁੰਦਾ। ਉਹ ਮੇਰੇ ਵੱਲ ਆਕਰਸ਼ਿਤ ਹੋ ਰਿਹਾ ਸੀ। "ਨੀ ਗੁੱਡੋ, ਤੁਸੀਂ ਇੱਥੇ ਬੈਠੀਆਂ ਕੀ ਕਰ ਰਹੀਓਂ? ਉੱਧਰ ਬਰਾਤ ਦੀ ਵਿਦਾਈ ਹੋਣ ਵਾਲੀ ਆ।" ਇੰਨੇ ਨੂੰ ਮਾਸੀ ਦੀ ਆਵਾਜ਼ ਆਈ। ਮਣੀ ਇੱਕਦਮ ਖੜ੍ਹੀ ਹੋ ਕੇ ਬੋਲੀ, "ਚੱਲ ਗੁੱਡੋ, ਤੂੰ ਆਪਣੇ ਨੰਦ ਕਾਰਜ 'ਤੇ ਤਾਂ ਨਹੀਂ ਗਈ, ਵੇਖੀਂ ਕਿਧਰੇ ਵਿਦਾਇਗੀ 'ਤੇ ਵੀ ਨਾ ਜਾਵੇਂ। ਚੱਲ ਆਪਾਂ ਚੱਲਦੇ ਆਂ, ਭੈਣ ਵੀ ਵੇਖਦੀ ਹੋਊ।" ਮਣੀ ਨੇ ਮੈਨੂੰ ਬਾਂਹ ਤੋਂ ਫੜ ਕੇ ਉਠਾ ਲਿਆ ਤੇ ਅਸੀਂ ਬਾਹਰ ਵੱਲ ਤੁਰ ਪਈਆਂ। ਮੈਨੂੰ ਫਿਰ ਸੁੱਖੇ ਦਾ ਖ਼ਿਆਲ ਆਉਣ ਲੱਗਿਆ ਤੇ ਮੈਂ ਆਲੇ-ਦੁਆਲੇ ਵੇਖਣ ਲੱਗ ਪਈ। ਉਦੋਂ ਤਾਂ ਗਈ ਨਹੀਂ, ਵਿਚਾਰਾ ਉਡੀਕ ਕਰਦਾ ਹੋਣਾ। ਨਾਲੇ ਇਹਨੇ ਕਿਹੜਾ ਹੁਣ ਰੋਜ਼ ਮਿਲਣਾ, ਗੱਲ ਹੀ ਕਰਨ ਨੂੰ ਕਹਿ ਰਿਹਾ ਸੀ, ਦੱਸ ਕੀ ਤੈਨੂੰ ਖਾਣ ਲੱਗਾ ਸੀ ਉਹ। ਮੈਂ ਸੁਣਿਆ ਸਾਰੇ ਪਿੰਡ ਦੇ ਲੋਕ ਤਾਰੀਫ਼ਾਂ ਕਰਦੇ ਨੇ ਸੁੱਖੇ ਦੀਆਂ। ਪਿੰਡ ਵਿੱਚ ਕੋਈ ਵੀ ਸੁੱਖੇ ਦੀ ਗੱਲ ਨਹੀਂ ਮੋੜਦਾ, ਹਰ ਕੋਈ ਸਤਿਕਾਰ ਕਰਦਾ। ਅਖੇ ਸੁੱਖੇ ਵਰਗਾ ਕੋਈ ਭਲਾ ਪੁਰਸ਼ ਤਾਂ ਹੈ ਹੀ ਨਹੀਂ। ਇੱਧਰ ਮਣੀ ਵੀ ਸੁੱਖੇ ਦੀਆਂ ਤਾਰੀਫ਼ਾਂ ਕਰਨ ਲੱਗੀ ਹੋਈ ਸੀ। ਮਣੀ ਦੀਆਂ ਗੱਲਾਂ ਸੁਣ ਕੇ ਮੈਨੂੰ ਵੀ ਲੱਗਿਆ ਕਿ ਇੱਕ ਵਾਰੀ ਵੇਖ ਹੀ ਆਵਾਂ, ਕੀ ਆ ਸੁੱਖਾ ਕੁਛ ਕਹਿਣਾ ਚਾਹੁੰਦਾ ਹੋਊ। ਪਰ ਮੈਨੂੰ ਡਰ ਵੀ ਲੱਗਦਾ ਸੀ ਕਿਉਂਕਿ ਸਾਡੇ ਘਰ ਸਾਡੀ ਘੱਟ ਤੇ ਮੇਰੀਆਂ ਭੂਆ ਹੋਰਾਂ ਦੀ ਜ਼ਿਆਦਾ ਚੱਲਦੀ ਸੀ। ਇਸ ਦਾ ਕਾਰਨ ਮੇਰੀ ਛੋਟੀ ਉਮਰੇ ਮੇਰੇ ਪਿਓ ਦੀ ਅਚਾਨਕ ਹੋਈ ਮੌਤ ਤੇ ਘਰ ਕਰਜ਼ੇ ਕਾਰਨ ਆਈ ਗਰੀਬੀ ਨੇ ਸਾਡੀ ਮੁਖਤਿਆਰੀ ਦਾ ਹੱਕ ਮੇਰੀਆਂ ਭੂਆ ਹੋਰਾਂ ਨੇ ਲਿਆ ਲਿਆ ਸੀ। ਮੈਂ ਮਣੀ ਨੂੰ ਕਿਹਾ ਕਿ ਸੁੱਖਾ ਕਿੱਥੇ ਆ? ਮਣੀ ਨੇ ਦੱਸਿਆ ਕਿ ਉਹ ਉੱਥੇ ਹੀ ਆ ਜਿੱਥੇ ਤੂੰ ਉਹਨੂੰ ਪਾਣੀ ਫੜਾ ਰਹੀ ਸੀ। ਇਹ ਸੁਣ ਕੇ ਮੈਂ ਮਣੀ ਨੂੰ ਕਿਹਾ ਕਿ ਕੋਈ ਵੇਖ ਨਾ ਲਵੇ। ਮਣੀ ਨੇ ਕਿਹਾ, ਮੈਂ ਹੈਗੀ ਆਂ, ਕੋਈ ਨਹੀਂ, ਮੈਂ ਆਪੇ ਵੇਖ ਲਵਾਂਗੀ। ਇਹ ਸੁਣ ਕੇ ਮੈਂ ਉਸੇ ਥਾਂ ਚਲੀ ਗਈ ਜਿੱਥੇ ਮੈਂ ਸੁੱਖੇ ਨੂੰ ਪਾਣੀ ਦਿੱਤਾ ਸੀ ਅੱਗੇ ਜਾ ਕੇ। ਜਦੋਂ ਮੈਂ ਵੇਖਿਆ, ਸੁੱਖਾ ਉੱਥੇ ਹੀ ਖੜ੍ਹਾ ਸੀ। ਮੈਂ ਉਸ ਵੱਲ ਵੇਖਿਆ ਤੇ ਮੁਸਕਰਾ ਪਈ। ਮੈਂ ਵੇਖ ਕੇ ਨੀਵੀਂ ਵੀ ਪਾ ਲਈ ਤੇ ਹੇਠਾਂ ਮੂੰਹ ਕਰਕੇ ਖੜ੍ਹ ਗਈ। ਅਸੀਂ ਦੋਵੇਂ ਚੁੱਪ ਸੀ ਤੇ ਥੋੜ੍ਹੇ ਸਮੇਂ ਬਾਅਦ ਮਣੀ ਦੀ ਆਵਾਜ਼ ਆਈ, "ਗੁੱਡੋ, ਪਾਣੀ ਪਾ ਕੇ ਦੇ ਦੇ ਜੱਗ ਵਿੱਚ।" ਇਹ ਦੋਵੇਂ ਸੁਣ ਕੇ ਅਸੀਂ ਹੱਸ ਪਏ। ਮਣੀ ਦੀ ਜੱਗ ਵਾਲੀ ਗੱਲ ਸੁਣ ਕੇ ਅਸੀਂ ਹੱਸੇ ਤੇ ਮੈਂ ਪਾਣੀ ਦੇ ਜੱਗ ਦੇ ਬਹਾਨੇ ਸੁੱਖੇ ਨੂੰ ਬੁਲਾ ਲਿਆ। "ਹੁਣ ਬੋਲੇ ਵੀ ਕੁਝ ਤੇ ਗੱਲ ਵੀ ਕਰਨਾ ਚਾਹੁੰਦੇ ਹੋ ਜੀ ਤੁਸੀਂ।" ਮੈਨੂੰ ਮਣੀ ਨੇ ਕਿਹਾ ਕਿ ਸੁੱਖਾ ਕੋਈ ਗੱਲ ਕਰਨ ਨੂੰ ਕਹਿ ਰਿਹਾ ਸੀ, ਹੁਣ ਜਲਦੀ ਬੋਲੋ, ਜੇ ਕਿਸੇ ਨੇ ਵੇਖ ਲਿਆ ਤਾਂ ਗੜਬੜ ਹੋ ਜਾਵੇਗੀ। ਜੀ ਤੁਸੀਂ ਬਹੁਤ ਸੋਹਣੇ ਹੋ, ਮੈਂ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਨਾਲ ਵਿਆਹ ਕਰਵਾ ਲਵੋ। ਸਮਾਂ ਬਹੁਤ ਘੱਟ ਹੈ, ਵਿਦਾਈ ਹੋਣ ਵਾਲੀ ਆ। ਮੈਂ ਤੁਹਾਨੂੰ ਅਸਲੀ ਗੱਲ ਦੱਸੀ ਆ ਕਿ ਸਮਾਂ ਨਾ ਖ਼ਰਾਬ ਹੋ ਜਾਵੇ, ਜੇ ਕੋਈ ਆ ਗਿਆ ਤਾਂ। ਸੁੱਖਾ ਮੇਰੇ ਤੋਂ ਜੱਗ ਫੜਦਾ ਹੋਇਆ ਬੋਲਿਆ।
ਇਹ ਸੁਣ ਕੇ ਮੈਨੂੰ ਜਿਵੇਂ ਕੰਬਣੀ ਜਿਹੀ ਛਿੜ ਗਈ ਤੇ ਮੈਂ ਚੁੱਪ ਸੀ। ਥੋੜ੍ਹੇ ਸਮੇਂ ਬਾਅਦ ਮੈਂ ਪੁੱਛਿਆ ਕਿ ਇੱਥੇ ਮੇਰੀ ਹਾਂ ਕਰਨੀ ਠੀਕ ਨਹੀਂ, ਕਿਉਂਕਿ ਮੇਰੇ ਘਰ ਮੇਰੇ ਭੂਆ ਹੋਰਾਂ ਦੀ ਚੱਲਦੀ ਆ। ਸੁੱਖਾ ਇਹ ਸੁਣ ਕੇ ਕਹਿਣ ਲੱਗਾ, ਤੁਸੀਂ ਇੱਕ ਵਾਰੀ ਹਾਂ ਤਾਂ ਕਰੋ, ਬਾਕੀ ਮੇਰੇ ਉੱਤੇ ਛੱਡ ਦੇਵੋ। ਹੁਣ ਮੈਨੂੰ ਹਾਂ ਜਾਂ ਨਾਂਹ ਵਿੱਚ ਜਵਾਬ ਦੇ ਦੇਵੋ ਕਿ ਤੁਸੀਂ ਮੇਰੇ ਨਾਲ ਵਿਆਹ ਕਰਵਾ ਸਕਦੇ ਹੋ? ਜੀ, ਜਿਵੇਂ ਮੇਰੇ ਘਰ ਦੇ ਕਰਨਗੇ, ਮੈਂ ਉਹਨਾਂ ਅਨੁਸਾਰ ਹੀ ਵਿਆਹ ਕਰਵਾਉਣਾ। ਹੁਣ ਕੋਈ ਮੈਨੂੰ ਗੱਲ ਕਰਦੀ ਨੂੰ ਨਾ ਵੇਖ ਲਵੇ, ਮੈਂ ਜਾ ਰਹੀ ਆਂ। ਇਹ ਕਹਿ ਕੇ ਮੈਂ ਮਣੀ ਵੱਲ ਤੁਰ ਪਈ। ਰਾਹ ਵਿੱਚੋਂ ਮੈਂ ਫਿਰ ਮੁੜ ਆਈ ਤੇ ਸੁੱਖੇ ਨੂੰ ਕਿਹਾ ਕਿ ਤੁਸੀਂ ਵੀ ਬਹੁਤ ਸੋਹਣੇ ਓ, ਲਿਆਓ ਮੈਨੂੰ ਪਾਣੀ ਵਾਲਾ ਜੱਗ ਫੜਾਓ, ਕਿਧਰੇ ਨਾਲ ਹੀ ਨਾ ਲੈ ਜਿਓ। ਜਿਹੜੀ ਚੀਜ਼ ਨੂੰ ਨਾਲ ਲਿਜਾਣਾ ਚਾਹੁੰਨਾ, ਉਹ ਤਾਂ ਨਹੀਂ ਆ ਰਹੀ, ਆਹ ਜੱਗ ਤੋਂ ਮੈਂ ਕੀ ਕਰਾਉਣਾ? ਸੁੱਖਾ ਹੱਸਦਾ ਹੋਇਆ ਬੋਲਿਆ। ਚੀਜ਼ ਲਿਜਾਣ ਦੀ ਜਾਂਚ ਹੋਣੀ ਚਾਹੀਦੀ ਆ, ਸਭ ਕੁਝ ਬੰਦੇ ਦੇ ਹੱਥ ਹੁੰਦਾ। ਮੈਂ ਜੱਗ ਫੜ ਕੇ ਮਣੀ ਕੋਲ ਆ ਗਈ। ਕੀ ਕਹਿ ਰਿਹਾ ਸੀ ਫਿਰ ਮੈਡਮੇ ਸੁੱਖਾ? ਮੈਨੂੰ ਲੱਗਦਾ ਦਿਲ ਆ ਗਿਆ ਸਾਡੀ ਗੁੱਡੋ 'ਤੇ। ਮਣੀ ਹੱਸਦੀ ਹੋਈ ਬੋਲੀ। ਹਾਂ ਨੀ ਅੜੀਏ, ਮੈਨੂੰ ਕਹਿੰਦਾ ਕਿ ਤੁਹਾਡੇ ਨਾਲ ਵਿਆਹ ਕਰਵਾਉਣਾ ਮੈਂ। ਤੁਸੀਂ ਮੈਨੂੰ ਹਾਂ ਜਾਂ ਨਾਂਹ ਵਿੱਚ ਜਵਾਬ ਦੇਵੋ। ਮੈਂ ਮਣੀ ਨੂੰ ਦੱਸ ਹੀ ਰਹੀ ਸੀ ਕਿ ਮਣੀ ਸੁੱਖੇ ਵੱਲ ਚਲੀ ਗਈ। ਮਣੀ ਨੇ ਸੁੱਖੇ ਨੂੰ ਕਿਹਾ ਕਿ ਵਿਆਹ ਤਾਂ ਅਸੀਂ ਕਰ ਦੇਣਾ ਗੁੱਡੋ ਦਾ ਤੇਰੇ ਨਾਲ, ਪਰ ਕਦੇ ਧੋਖਾ ਨਾ ਦੇ ਜਾਵੀਂ। ਨਾਲੇ ਸਾਡੇ ਪਿੰਡ ਅਗਲੇ ਅੱਠਵੇਂ ਦਿਨ ਮੇਲਾ ਭਰੇਗਾ, ਤੁਸੀਂ ਵੀ ਆ ਜਾਣਾ। ਇਹ ਕਹਿ ਕੇ ਮਣੀ ਮੇਰੇ ਕੋਲ ਆ ਗਈ। ਲੈ, ਮੈਂ ਤਾਂ ਸਾਡੀ ਗੁੱਡੋ ਦਾ ਕਰ ਆਈ ਰਿਸ਼ਤਾ ਪੱਕਾ ਤੇ ਨਾਲੇ ਕਹਿ ਕੇ ਆਈ ਆਂ ਵੀ ਅਗਲੇ ਅੱਠਵੇਂ ਦਿਨ ਸਾਡੇ ਪਿੰਡ ਮੇਲਾ ਭਰੇਗਾ, ਤੁਹਾਨੂੰ ਸਾਡੀ ਗੁੱਡੋ ਵੱਲੋਂ ਸੱਦਾ ਦਿੱਤਾ ਗਿਆ ਹੈ। ਇਹ ਸੁਣ ਕੇ ਅਸੀਂ ਬਰਾਤ ਵੱਲ ਤੁਰ ਪਈਆਂ। ਅੱਗੋਂ ਭੈਣ ਦੀ ਵਿਦਾਈ ਹੋ ਰਹੀ ਸੀ। ਸਾਰਿਆਂ ਦੀਆਂ ਅੱਖਾਂ ਵਿੱਚ ਹੰਝੂ ਸੀ। ਇਹ ਸਭ ਦੇਖ ਕੇ ਮੇਰੇ ਤੋਂ ਵੀ ਨਾ ਰਿਹਾ ਗਿਆ, ਮੈਂ ਵੀ ਭੈਣ ਦੇ ਗਲ ਲੱਗ ਕੇ ਰੋਣ ਲੱਗ ਪਈ। ਬਰਾਤ ਦੀ ਭਾਵੇਂ ਵਿਦਾਈ ਹੋ ਗਈ ਸੀ, ਪਰ ਮੈਨੂੰ ਇੰਜ ਲੱਗ ਰਿਹਾ ਸੀ ਕਿ ਸੁੱਖਾ ਹਜੇ ਵੀ ਮੇਰੇ ਪਿੱਛੇ ਖਲੋਤਾ ਹੈ। ਜਦੋਂ ਮੈਂ ਆਪਣੇ ਆਲੇ-ਦੁਆਲੇ ਨਿਗਾਹ ਮਾਰੀ ਤਾਂ ਵੇਖਦੀ ਆਂ ਕਿ ਮੈਨੂੰ ਕਿਧਰੇ ਨਜ਼ਰ ਨਾ ਆਇਆ। ਮੈਂ ਤਾਂ ਉਹ ਥਾਂ 'ਤੇ ਕਈ ਵਾਰੀ ਜਾ ਆਉਂਦੀ ਜਿੱਥੇ ਸੁੱਖੇ ਨੇ ਮੇਰੇ ਕੋਲੋਂ ਪਾਣੀ ਦਾ ਜੱਗ ਮੰਗਿਆ ਸੀ। ਇਵੇਂ ਮੇਰੇ ਨਾਲ ਪਹਿਲਾਂ ਕਦੇ ਨਹੀਂ ਹੋਇਆ ਸੀ। ਮੇਰਾ ਤਾਂ ਹੁਣ ਕਿਸੇ ਕੰਮ ਵਿੱਚ ਦਿਲ ਨਹੀਂ ਸੀ ਲੱਗਦਾ। ਜੇ ਕਿਸੇ ਕੋਲ ਕੰਮ ਜਾਂਦੀ ਜਾਂ ਮੈਨੂੰ ਕੋਈ ਕੰਮ ਕਹਿ ਦਿੰਦਾ ਤਾਂ ਮੈਂ ਉਸ ਨੂੰ ਨਾਂਹ ਕਰ ਦਿੰਦੀ। ਹੁਣ ਹਨੇਰਾ ਹੋਣ ਵਾਲਾ ਸੀ। ਸਭ ਨੇ ਰੋਟੀ ਖਾ ਲਈ ਤੇ ਸਭ ਆਪੋ-ਆਪਣੇ ਮੰਜਿਆਂ 'ਤੇ ਪਏ ਸੀ। ਮੈਨੂੰ ਅਜੀਬ ਜਿਹੀ ਬੇਚੈਨੀ ਲੱਗੀ ਸੀ। ਵੇਖੋ-ਵੇਖ ਹਨੇਰਾ ਹੋ ਰਿਹਾ ਸੀ। ਸਾਰੇ ਪਾਸੇ ਸ਼ਾਂਤੀ ਸੀ ਤੇ ਮੈਨੂੰ ਲੱਗ ਰਿਹਾ ਸੀ ਕਿ ਜਿਵੇਂ ਬਾਹਰ ਕੋਈ ਬੁਲਾ ਰਿਹਾ ਹੋਵੇ। ਜਦੋਂ ਮੈਂ ਕਿਸੇ ਬਹਾਨੇ ਬਾਹਰ ਜਾ ਕੇ ਵੇਖਿਆ ਤਾਂ ਉੱਥੇ ਕੋਈ ਨਹੀਂ ਸੀ, ਸਿਰਫ਼ ਮੇਰਾ ਵਹਿਮ ਸੀ। ਅੰਦਰ ਆ ਕੇ ਮੈਂ ਆਪਣੇ ਆਪ ਨੂੰ ਕੋਸਣ ਲੱਗੀ ਕਿ ਮੈਂ ਕਿਉਂ ਕਿਸੇ ਦੀ ਮਦਦ ਕੀਤੀ ਜਿਸ ਨੂੰ ਮੈਂ ਜਾਣਦੀ ਵੀ ਨਹੀਂ ਸੀ। ਮੰਜੇ 'ਤੇ ਪਈ ਨੂੰ ਵੀ ਉਹੀ ਗੱਭਰੂ ਯਾਦ ਆ ਰਿਹਾ ਸੀ। ਸੁੱਖੇ ਬਾਰੇ ਸੋਚਦੀ ਨੂੰ ਕਦੋਂ ਨੀਂਦ ਆ ਗਈ, ਪਤਾ ਹੀ ਨਾ ਲੱਗਿਆ।
ਉੱਠ ਜਾ ਮੈਡਮ, ਕੀਹਦੇ ਸੁਪਨਿਆਂ 'ਚ ਗਵਾਚੀ ਗਈ ਆਂ? ਐਨਾ ਦਿਨ ਚੜ੍ਹਿਆ ਤੇ ਤੇਰੀ ਜਾਗ ਨਹੀਂ ਖੁੱਲ੍ਹੀ?" ਮਣੀ ਮੇਰੀ ਬਾਂਹ ਫੜਦੀ ਹੋਈ ਬੋਲੀ। ਮੈਂ ਉੱਠ ਕੇ ਸਭ ਤੋਂ ਪਹਿਲਾਂ ਪੁੱਛਿਆ ਕਿ ਸੁੱਖਾ ਮੇਲੇ ਬਾਰੇ ਕੀ ਕਹਿ ਕੇ ਗਿਆ, ਉਹ ਆਵੇਗਾ ਮੇਲੇ ਵਿੱਚ ਜਾਂ ਨਹੀਂ? ਹਾਂ, ਪਤਾ ਸੀ ਮੈਨੂੰ ਕਿ ਮੈਡਮ ਦੇ ਸੁਪਨੇ ਵਿੱਚ ਸੁੱਖਾ ਆਇਆ ਹੋਣਾ ਜੋ ਹੁਣ ਤੱਕ ਉਹਦੀ ਅੱਖ ਨਹੀਂ ਖੁੱਲ੍ਹੀ। ਮਣੀ ਹੱਸਦੀ ਹੋਈ ਬੋਲੀ। ਜੋ ਮੈਂ ਪੁੱਛਿਆ ਉਹਦੇ ਬਾਰੇ ਦੱਸ, ਐਵੇਂ ਗੱਲ ਨਾ ਘੁਮਾ। ਮੈਂ ਮੰਜੇ ਤੋਂ ਉੱਠ ਕੇ ਬੋਲੀ। ਹਾਂ, ਮੈਂ ਤਾਂ ਕਿਹਾ ਸੀ ਵੀ ਅੱਠਵੇਂ ਦਿਨ ਸਾਡੇ ਪਿੰਡ ਮੇਲਾ, ਤੁਸੀਂ ਜ਼ਰੂਰ ਆਉਣਾ। ਹੁਣ ਮੈਨੂੰ ਕੀ ਪਤਾ ਉਹ ਆਵੇਗਾ ਜਾਂ ਨਹੀਂ। ਚੱਲ ਹੁਣ ਮੈਂ ਰੋਟੀ ਪਾਣੀ ਦਾ ਵੇਖਦੀ ਆਂ, ਤੂੰ ਵੀ ਆਜੀਂ ਜਲਦੀ ਨਹਾ ਕੇ। ਮਣੀ ਜਾਂਦੀ ਹੋਈ ਬੋਲੀ। ਮੈਨੂੰ ਤੇ ਲੱਗਦਾ ਸੁੱਖਾ ਜ਼ਰੂਰ ਆਵੇਗਾ, ਪਰ ਜੇ ਉਹ ਨਾ ਆਇਆ? ਮੈਂ ਆਪਣੇ ਆਪ ਨਾਲ ਗੱਲਾਂ ਕਰਦੀ ਹੋਈ ਨਹਾਉਣ ਚਲੀ ਗਈ। ਦਿਨ ਲੰਘ ਰਹੇ ਸੀ। ਸਾਰੇ ਸਕੀਰੀ ਵਾਲੇ ਤੇ ਰਿਸ਼ਤੇਦਾਰ ਆਪੋ ਆਪਣੇ ਘਰ ਚਲੇ ਗਏ। ਮੇਰੇ ਤਾਂ ਦਿਨ ਲੰਘ ਹੀ ਨਹੀਂ ਸੀ ਰਹੇ। ਦਿਨ ਪਹਾੜਾਂ ਵਰਗੇ ਲੱਗ ਰਹੇ ਸੀ। ਜਦੋਂ ਵੀ ਮਣੀ ਮੇਰੇ ਕੋਲ ਆਉਂਦੀ ਤਾਂ ਉਹਨੂੰ ਇੱਕ ਹੀ ਸਵਾਲ ਪੁੱਛਦੀ ਕਿ ਸੁੱਖਾ ਮੇਲੇ 'ਤੇ ਆਵੇਗਾ ਜਾਂ ਨਹੀਂ? ਉਹ ਮੈਨੂੰ ਭੁੱਲ ਤਾਂ ਨਹੀਂ ਗਿਆ ਹੋਵੇਗਾ? ਹੁਣ ਮੇਲੇ ਵਿੱਚ ਦੋ ਦਿਨ ਰਹਿ ਗਏ ਸੀ। ਤੂੰ ਵੇਖ ਲਈਂ ਸੁੱਖਾ ਆਊਗਾ ਜਾਂ ਨਾ, ਪਤਾ ਲੱਗ ਜੂਗਾ ਕਿ ਉਹ ਤੈਨੂੰ ਭੁੱਲਿਆ ਜਾਂ ਨਹੀਂ। ਮਣੀ ਹਰ ਵਾਰੀ ਇਹੀ ਗੱਲ ਕਹਿ ਕੇ ਮੈਨੂੰ ਹੌਸਲਾ ਦਿੰਦੀ। ਚੱਲ ਨੀ ਗੁੱਡੋ, ਅੱਜ ਵਿਹੜੇ ਵਿੱਚ ਮਿੱਟੀ ਫੇਰਨੀ ਆ। ਮੈਂ ਮਣੀ ਨੂੰ ਕਿਹਾ ਸੀ ਕਿ ਉਹ ਕੱਲ੍ਹ ਨੂੰ ਆਉਣ ਵਾਲੀ ਹੋਣੀ। ਮੈਂ ਗੋਹੇ ਦੇ ਬੱਠਲ ਲੈ ਕੇ ਆਉਣੀ ਆਂ ਮਿੱਟੀ ਵਿੱਚ ਰਲਾਉਣ ਨੂੰ, ਤੂੰ ਇੰਨੇ ਤੂੜੀ ਦਾ ਟੋਕਰਾ ਭਰ ਕੇ ਲਿਆ। ਕੱਲ੍ਹ ਨੂੰ ਮੇਲੇ ਵਿੱਚ ਕੋਈ ਸਾਕ ਸੰਬੰਧੀ ਨਾ ਆਜੇ, ਮਿੱਟੀ ਫੇਰੀ ਨੂੰ ਬਹੁਤ ਸਮਾਂ ਹੋ ਗਿਆ। ਮੇਰੀ ਮਾਂ ਇਹ ਕਹਿ ਕੇ ਗੋਹਾ ਲੈਣ ਚਲੀ ਗਈ। ਲੈ, ਹਜੇ ਤੱਕ ਤੁਸੀਂ ਮਿੱਟੀ ਦੀ ਤਿਆਰੀ ਨਹੀਂ ਕਰੀ, ਸੂਰਜ ਸਿਰ 'ਤੇ ਆਇਆ ਪਿਆ। ਮਣੀ ਬੂਹਾ ਲੰਘ ਕੇ ਬੋਲੀ। ਮੰਮੀ ਗੋਹਾ ਲੈ ਆਈਂ। ਤੇ ਮਣੀ ਨੇ ਮਿੱਟੀ ਭਿਉਂ ਦਿੱਤੀ। ਮੈਂ ਤੂੜੀ ਦਾ ਟੋਕਰਾ ਭਰ ਕੇ ਲਿਆਈ ਤੇ ਮੰਮੀ ਗੋਹਾ ਮਿੱਟੀ ਵਿੱਚ ਮਿਲਾ ਦਿੱਤਾ। ਅਸੀਂ ਮਿੱਟੀ ਵਿਹੜੇ ਵਿੱਚ ਫੇਰਨ ਲੱਗ ਪਈਆਂ ਅਤੇ ਥੋੜ੍ਹੇ ਸਮੇਂ ਵਿੱਚ ਹੀ ਸਾਰੇ ਵਿਹੜੇ ਵਿੱਚ ਮਿੱਟੀ ਫੇਰ ਦਿੱਤੀ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ।